ਦਾ ਚੱਕਰ ਪੈਂਦਾ।
ਬਿਲਕੁਲ ਜੀ।
ਪਰ ਇਹਦੇ ਵਿੱਚ ਕੀ ਆ, ਹੁਣ ਤੁਸੀਂ ਕੀ ਕਰਨਾ, ਜੇ ਚੱਕਰ ਪੂਰੇ ਕਰਨੇ ਆ ਤਾਂ ਤੁਸੀਂ ਗੇਅਰ ਬਦਲ ਦੇਣਾ ਤੇ ਜਨਰੇਟਰ ਦੇ ਚੱਕਰ ਪੂਰੇ ਹੋ ਜਾਣੇ।
ਜੀ ਬਾਈ ਜੀ, ਬਿਲਕੁਲ ਜੀ।
ਨਾ ਪੀਟੀਓ ਦਾ ਚੱਕਰ, ਤੇਲ ਵੀ ਟਰੈਕਟਰ ਨੇ ਘੱਟ ਖਾਣਾ।
ਜਿਵੇਂ ਕੋਈ ਨਾਮੀ ਕੰਪਨੀ ਸੀ ਪਹਿਲਾਂ ਬਾਈ, ਉਹਨਾਂ ਦੇ ਹੁੰਦੇ ਹੁੰਦੇ ਕਹਿੰਦੇ ਉਹ ਮਸ਼ੀਨ ਬੈਕ ਘੁਮਾ ਦਿੰਦਾ ਸੀਗਾ, ਟਰੈਕਟਰ ਸੀਗਾ ਕੋਈ, ਆਪਾਂ ਨੂੰ ਪਤਾ ਹੀ ਆ, ਸਾਰੇ ਕਿਸਾਨ ਭਰਾ ਜਾਣਦੇ ਹੀ ਉਹਦੇ ਬਾਰੇ।
ਹਾਂਜੀ, ਅੱਛਾ ਜੀ,
ਤੇ ਉਸੇ ਤਰ੍ਹਾਂ ਬਈ ਇਹ ਤਾਂ ਫਿਰ ਅੱਜ ਦੇ ਯੁੱਗ ਦਾ ਫਿਰ ਵੱਖਰੀ ਚੀਜ਼ ਹੀ ਬਣਦੀ।
ਬਿਲਕੁਲ ਜੀ। ਨਾਲੇ ਇਹ ਦੇਖੋ, ਕੱਲਾ ਇਹ ਨਹੀਂ ਜੀ, 46 241 ਵੀ ਇਸੇ ਫੀਚਰ ਦੇ ਵਿੱਚ ਹੈ, 244 ਵੀ, 46 ਵੀ ਤੇ 200।
ਸਤਿ ਸ਼੍ਰੀ ਅਕਾਲ ਜੀ, Gurbinder Singh Sikhanwala page ਤੇ ਦੋਸਤੋ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ ਲੈ ਕੇ ਆ ਰਹੇ ਹਾਂ। ਵੀਡੀਓ ਦੇ ਵਿੱਚ ਕੀ ਹੈ ਜੀ ਕਿ ਕਿਸਾਨਾਂ ਦੀ ਪਹਿਲੇ ਆਪਣੇ ਬਜ਼ੁਰਗਾਂ ਦੀ ਮਨਪਸੰਦ ਜਿਹੜਾ ਟਰੈਕਟਰ ਬਣਿਆ ਸੀਗਾ ਉਹ ਸੀਗਾ ਜੀ ਮੈਸੀ। ਮੈਸੀ ਦੇ ਨਾਲ ਅੱਜ ਬਾਈ ਜੀ ਆਪਣੇ ਇਸ ਏਜੰਸੀ ਦਾ, ਆਪਣੇ ਕੰਪਨੀ ਤੋਂ ਹੋਣਗੇ ਬਾਈ ਜੀ। ਸਭ ਤੋਂ ਪਹਿਲਾਂ ਬਾਈ ਦਾ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਅੱਜ ਫਿਰ ਦੂਜੇ ਬਜ਼ੁਰਗਾਂ ਦੀ ਆਪਣੀ ਕਹਿੰਦੇ ਨਿਸ਼ਾਨੀਆਂ ਇਹ ਤਾਂ ਦੂਜੇ ਅੱਜ ਇਹਦੇ ਬਾਰੇ ਜਾਣਕਾਰੀ, ਕਿਹੜਾ ਮਾਡਲ ਆ ਤੇ ਬਾਈ ਦੱਸ ਕੇ ਆਪਣੇ ਕਿਹੜੀ ਆ ਰਿਹਾ ਇਹਦਾ।
ਬਿਲਕੁਲ, ਇਹ ਹੈਗਾ ਜੀ ਮੈਸੀ ਫਰਗੂਸਨ 246।
ਜੀ ਬਾਈ ਜੀ,
ਕੰਪਨੀ ਨੇ 241, 244, 246 ਤੇ 254 ਸੀਰੀਜ਼ ਕੱਢੀ ਹੈ ਜੀ, ਜਿਹਦਾ ਡਾਇਨਾ ਟਰੈਕ ਸੀਰੀਜ਼ ਵੱਜਦੀ ਹੈ ਜੀ।
ਇੱਕ ਸੀਰੀਜ਼ ਹੀ ਚੱਲੀ ਸੀ ਇਹਨਾਂ ਦੀ। ਜੀ ਬਾਈ ਜੀ।
ਠੀਕ ਹੈ, ਜੇ ਨਵੀਂ ਸ਼ੋਅ 'ਚ ਵੀ ਇਹ ਸੀਰੀਜ਼ ਆਉਂਦੀ ਆ, ਉਹਦਾ ਨਾਮ ਡਾਇਨਾ ਸਮਾਰਟ ਹੈ ਜੀ, ਤੇ ਆਹ ਪੁਰਾਣੀ ਹੈਰੀਟੇਜ ਸ਼ੋਅ ਦੇ ਵਿੱਚ ਇਹਦਾ ਨਾਮ ਡਾਇਨਾ ਟਰੈਕ ਹੈ ਜੀ।
ਜੀ। ਤੇ ਮੇਰੇ ਹਿਸਾਬ ਨਾਲ ਬਾਈ ਜੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਧ ਜੇ ਖਿੱਚ ਦਾ ਕੇਂਦਰ ਬਣਿਆ ਸੀ 241 ਜਿਹੜੀ ਸੀਰੀਜ਼ ਚੱਲੀ ਸੀ ਇਹਨਾਂ ਦੀ ਹਨਾ, ਇਹੀ ਸੀਰੀਜ਼ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ।
ਬਿਲਕੁਲ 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 ਜੀ, ਬਿਲਕੁਲ।
ਤੇ ਮੇਰੇ ਹਿਸਾਬ ਨਾਲ ਬਾਈ ਹੁਣ ਕਰੀਏ ਆਪਾਂ ਜਾਣਕਾਰੀ ਇਹਦੇ ਬਾਰੇ ਵੀ ਦੂਜੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ।
ਹਾਂਜੀ, ਇਹਦੇ ਵਿੱਚ ਆਪਣੇ ਕੋਲੇ 241 ਤੋਂ ਲੈ ਕੇ 254 ਦੇ ਵਿੱਚ 2 ਵੀਲ ਡਰਾਈਵ, 4 ਵੀਲ ਡਰਾਈਵ ਦੋਨੇ ਟਰੈਕਟਰ ਆਉਂਦੇ ਆ ਜੀ। ਮੇਨ ਜਿਹੜੀ ਇਹਦੇ 'ਚ ਗੱਲ ਹੈ, ਇਹਦੇ 'ਚ ਬੈਵਲ ਗੇਅਰ ਆਉਂਦਾ ਜੀ, ਜਿਹੜਾ ਇਹ ਟਰੈਕਟਰ ਦੇ ਵਿੱਚ ਹੈਗਾ ਸਾਰਾ ਸੀਲਡ ਬੈਵਲ ਗੇਅਰ, ਤੇ ਯਾਨੀ ਕਿ ਜੇ ਇਹਨੂੰ ਕੱਦੂ ਕਰਨਾ ਹੋਵੇ ਟਰੈਕਟਰ ਨਾਲ ਤਾਂ ਮਤਲਬ ਪਾਣੀ ਪੈਣ ਦੀ 4 ਵੀਲ ਡਰਾਈਵ ਦੇ ਵਿੱਚ ਕੋਈ ਦਿੱਕਤ ਨਹੀਂ ਜੀ, ਨਾ ਬਿਲਕੁਲ ਨਹੀਂ ਜੀ।
ਜੀ ਬਾਈ ਜੀ। ਜੀ ਬਾਈ ਜੀ। ਬਿਲਕੁਲ ਕੋਈ ਸੰਭਾਵਨਾ ਨਹੀਂ ਆਪਾਂ ਕਹਿ ਸਕਦੇ।
ਸਾਰਾ A to Z sealed ਹੈ ਜੀ। ਤੁਸੀਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਇੱਥੋਂ ਚੰਗੀ ਤਰ੍ਹਾਂ ਦਿਖਾ ਦੇਣਗੇ ਇੱਧਰਲੀ ਸਾਈਡ ਤੇ ਆ ਕੇ, ਸਾਰਾ A to Z sealed ਹੈ ਜੀ ਇਹ ਟਰੈਕਟਰ।
ਜੀ ਬਾਈ ਜੀ। ਤੇ ਬਾਈ ਜੀ ਕਿੰਨੀ ਹਾਰਸ ਪਾਵਰ ਆ ਰਹੀ ਹੈ ਇਹਦੇ ਬਾਰੇ ਵੀ ਦਿਓ ਜਾਣਕਾਰੀ।
ਇਹ ਜਿਹੜਾ 246 ਟਰੈਕਟਰ ਹੈ ਜੀ, ਇਹ 46 ਹਾਰਸ ਪਾਵਰ ਹੈ, ਜਿਹੜਾ 241 ਆ ਉਹ 42 ਹਾਰਸ ਪਾਵਰ ਹੈ, 244 44 ਹੈ ਜੀ, ਤੇ 254 ਆਪਣਾ 50 ਹਾਰਸ ਪਾਵਰ ਟਰੈਕਟਰ ਹੈ ਜੀ।
ਜੀ ਬਾਈ ਜੀ। ਜੀ ਬਾਈ ਜੀ।
ਇਹਦੇ ਵਿੱਚ ਤਿੰਨ ਗੇਅਰ ਆਪਸ਼ਨ ਆਉਂਦੀਆਂ ਜੀ, ਹਾਈ, ਮੀਡੀਅਮ, ਲੋ, ਤੇ ਦੂਸਰਾ 1 2 3 4, 12 ਗੇਅਰ ਫਾਰਵਰਡ ਦੇ ਆ ਜੀ, ਤੇ ਸ਼ਟਲ ਗੇਅਰ ਦਿੱਤਾ ਹੋਇਆ, 12 ਰਿਵਰਸ ਹੈ ਜੀ।
ਜੀ ਬਾਈ ਜੀ।
24 ਸਪੀਡਾਂ ਇਸ ਟਰੈਕਟਰ ਦੀਆਂ।
ਇਸ ਦੀਆਂ ਜੀ।
ਹਾਂਜੀ, ਜਿਹੜੀ ਸਾਰਿਆਂ ਤੋਂ ਵੱਡੀ ਚੀਜ਼ ਹੈ ਜੀ, ਜੋ ਹੋਰ ਇੰਡੀਆ ਦੇ ਕਿਸੇ ਵੀ ਕੰਪਨੀ ਦੇ ਟਰੈਕਟਰ ਦੇ ਵਿੱਚ ਨਹੀਂ ਆ ਰਹੀ, ਉਹ ਹੈਗੀ ਹੈ ਜੀ ਇਹਦੀ ਪੀਟੀਓ।
ਅੱਛਾ ਜੀ।
ਪੀਟੀਓ ਜਿਹੜੀ ਇਹਦੀ ਹੈਗੀ ਹੈ, ਕੈਮਰਾਮੈਨ ਨੂੰ ਕਹੂੰਗਾ ਦਿਖਾਉਣਗੇ ਜੀ ਇਹਦੇ ਲੀਵਰ। ਲੀਵਰ ਸਿਸਟਮ ਇਹ ਹੈ ਜੀ, ਜੇ ਪੀਟੀਓ ਦੇ ਲੀਵਰ ਨੂੰ ਅੱਗੇ ਕਰ ਦਿੰਨੇ ਆ ਜੀ ਇਹਨੂੰ, ਤਾਂ ਲਾਈਵ PTO ਹੋ ਜਾਂਦੀ ਹੈ, ਯਾਨੀ ਕਿ 1790 ਚੱਕਰਾਂ ਤੇ 540 ਚੱਕਰ ਦੇ ਦੇਣੇ ਆ ਜੀ।
ਅੱਛਾ ਜੀ।
ਜੇ ਇਹਨੂੰ ਪਿੱਛੇ ਨੂੰ ਕਰ ਦਿੰਨੇ ਆ ਤਾਂ ਇਹ ਗਰਾਊਂਡ ਸਪੀਡ PTO ਬਣ ਜਾਂਦੀ ਹੈ। ਗਰਾਊਂਡ ਸਪੀਡ PTO ਦਾ ਮਤਲਬ ਇਹ ਹੈ ਜੀ ਕਿ ਜਦੋਂ ਟਰੈਕਟਰ ਜਿਹੜੇ ਗੇਅਰ 'ਚ ਹੋਊਗਾ, ਉਸੇ ਗੇਅਰ ਦੀ PTO ਦੀ ਸਪੀਡ ਆਊਗੀ।
ਜੀ ਬਾਈ ਜੀ।
ਸਾਈਡ ਤੇ ਤੁਸੀਂ ਦੇਖ ਸਕਦੇ ਹੋ PTO ਦੇ ਸਪੀਡ ਚਾਰਟ ਬਣਿਆ ਹੋਇਆ। ਠੀਕ ਹੈ ਜੀ।
ਹਾਂਜੀ ਹਾਂਜੀ।
ਫਿਰ ਤੁਹਾਨੂੰ ਖੜੇ ਦੀ ਜੇ PTO ਗੇਅਰਾਂ ਦੇ ਵਿੱਚ ਚਾਹੀਦੀ ਹੈ ਤਾਂ ਇਹ ਦੂਸਰਾ ਲੀਵਰ ਦਿੱਤਾ ਹੋਇਆ ਜੀ।
ਜੀ ਬਾਈ। ਜੀ।
ਇਸ ਲੀਵਰ ਨੂੰ ਤੁਸੀਂ ਅੱਗੇ ਕਰ ਦੇਣਾ, ਇਹ ਨਿਊਟਰਲ ਹੋ ਜਾਣਾ।
ਜੀ ਬਾਈ ਜੀ। ਜੀ ਬਾਈ ਜੀ।
ਤੁਹਾਨੂੰ 12 ਸਪੀਡਾਂ ਅੱਗੇ ਦੀਆਂ ਤੇ 12 ਸਪੀਡਾਂ ਪਿੱਛੇ ਦੀਆਂ PTO ਦੇ ਵਿੱਚ ਮਿਲਣਗੀਆਂ, ਯਾਨੀ ਕਿ 24 ਸਪੀਡਾਂ PTO ਦੀਆਂ ਤੁਹਾਨੂੰ ਮਿਲਣਗੀਆਂ।
24 ਸਪੀਡਾਂ ਯਾਨੀ ਕਿ PTO ਦੀਆਂ ਆਪਾਂ ਨੂੰ ਇਹਦੇ ਵਿੱਚ ਮਿਲ ਰਹੀਆਂ।
PTO ਦੀਆਂ, ਬਿਲਕੁਲ ਜੀ।
ਮੇਰੇ ਹਿਸਾਬ ਨਾਲ ਬਾਈ ਮੈਂ ਪਹਿਲੀ ਵਾਰੀ ਸੁਣ ਰਿਹਾ ਇਹ ਸ਼ਬਦ।
ਯਾਨੀ ਕਿ 12 ਸਪੀਡਾਂ ਫਾਰਵਰਡ ਤੇ 12 ਹੀ ਰਿਵਰਸ।
ਰਿਵਰਸ, ਯਾਨੀ ਕਿ ਜਿਵੇਂ ਅੱਗੇ ਨੂੰ ਤੇ ਪਿੱਛੇ ਨੂੰ, ਯਾਨੀ ਕਿ ਟੋਟਲ ਆਪਾਂ ਨੂੰ 24 ਸਪੀਡਾਂ
ਬਿਲਕੁਲ, ਪਿੱਛੇ ਨੂੰ ਖੜੇ ਦੀਆਂ ਵੀ ਤੇ ਚੱਲਦੇ ਦੀਆਂ ਵੀ ਜੀ, PTO ਦੀਆਂ ਵੀ ਤੇ ਟਰੈਕਟਰ ਦੀ ਸਪੀਡ ਵੀ।
ਚੱਲਦੇ ਦੀਆਂ ਵੀ। ਯਾਨੀ ਕਿ ਬਈ ਉਹ ਚੀਜ਼ ਨਾਲ ਫਿਰ ਇਹ ਹੈ ਕਿ ਜੇ ਗੇਅਰਾਂ ਦੇ ਵਿੱਚ ਆ ਰਹੀ ਹੈ PTO ਦਾ, ਉਹ ਫਿਰ ਚੀਜ਼ ਦਾ ਤੇਲ ਤੇ ਵੀ ਅਸਰ ਪਊਗਾ, ਤੇਲ ਘੱਟ।
ਬਹੁਤ ਅਸਰ ਪੈਂਦਾ ਜੀ। ਤੁਸੀਂ ਇਹ ਦੇਖੋ, ਜੇ ਟਰੈਕਟਰ ਜਨਰੇਟਰ ਤੇ ਲੱਗਾ, ਤੁਸੀਂ ਮੋਟਰ ਇੱਕ ਖਿਚਾਉਣੀ ਹੈ, ਜੇ ਦੋ ਖਿਚਾਉਣੀ ਹੈ, ਤਾਂ ਤੁਹਾਨੂੰ ਪੁਲੀਆਂ ਦਾ ਚੱਕਰ ਪੈਂਦਾ।
ਜੀ ਬਾਈ ਜੀ। ਬਿਲਕੁਲ ਜੀ।
ਪਰ ਇਹਦੇ ਵਿੱਚ ਕੀ ਆ, ਹੁਣ ਤੁਸੀਂ ਕੀ ਕਰਨਾ, ਜੇ ਚੱਕਰ ਪੂਰੇ ਕਰਨੇ ਆ ਤਾਂ ਤੁਸੀਂ ਗੇਅਰ ਬਦਲ ਦੇਣਾ ਤੇ ਜਨਰੇਟਰ ਦੇ ਚੱਕਰ ਪੂਰੇ ਹੋ ਜਾਣੇ, ਨਾ PTO ਦਾ ਚੱਕਰ, ਤੇਲ ਵੀ ਟਰੈਕਟਰ ਨੇ ਘੱਟ ਖਾਣਾ।
ਜੀ ਬਾਈ ਜੀ। ਬਿਲਕੁਲ ਜੀ। ਜਿਵੇਂ ਕੋਈ ਨਾਮੀ ਕੰਪਨੀ ਸੀ ਪਹਿਲਾਂ ਬਈ, ਉਹਨਾਂ ਦੇ ਹੁੰਦੇ ਹੁੰਦੇ ਕਹਿੰਦੇ ਉਹ ਮਸ਼ੀਨ ਬੈਕ ਘੁਮਾ ਦਿੰਦਾ ਸੀਗਾ, ਟਰੈਕਟਰ ਸੀਗਾ ਕੋਈ, ਆਪਾਂ ਨੂੰ ਪਤਾ ਹੀ ਆ, ਸਾਰੇ ਕਿਸਾਨ ਭਰਾ ਜਾਣਦੇ ਹੀ ਉਹਦੇ ਬਾਰੇ।
ਹਾਂਜੀ, ਅੱਛਾ ਜੀ,
ਤੇ ਉਸੇ ਤਰ੍ਹਾਂ ਬਈ ਇਹ ਤਾਂ ਫਿਰ ਅੱਜ ਦੇ ਯੁੱਗ ਦਾ ਫਿਰ ਵੱਖਰੀ ਚੀਜ਼ ਹੀ ਬਣਦੀ।
ਬਿਲਕੁਲ ਜੀ। ਨਾਲੇ ਇਹ ਦੇਖੋ, ਕੱਲਾ ਇਹ ਨਹੀਂ ਜੀ, 46 241 ਵੀ ਇਸੇ ਫੀਚਰ ਦੇ ਵਿੱਚ ਹੈ, 244 ਵੀ, 46 ਵੀ ਤੇ 254।
ਬਾਈ ਜੀ, ਜੇ ਆਪਾਂ ਇਹਦੇ 'ਚ ਪੰਪ ਜਾਂ ਇਹਦੇ ਇੰਜਨ ਦੀ ਗੱਲ ਕਰਦੇ ਹਾਂ ਤਾਂ ਕਿਹੜਾ ਇੰਜਨ ਆ ਰਿਹਾ, ਕਿਹੜਾ ਪੰਪ ਆ ਰਿਹਾ, ਕੀ ਇਹਦਾ ਸਿਸਟਮ ਹੈ ਬਾਈ ਜੀ?
ਇਹਦਾ ਜਿਹੜਾ ਇੰਜਨ ਹੈ ਜੀ, ਸਿੰਪਸਨ ਹਾਈ ਟਾਰਕ ਇੰਜਨ ਹੈ, ਇਹਦੀ ਟਾਰਕ ਬਹੁਤ ਜ਼ਿਆਦਾ ਹੈ।
ਜੀ ਬਾਈ ਜੀ।
ਠੀਕ ਹੈ ਜੀ। ਇੱਕ ਇਹਦੀ ਸਟ੍ਰੋਕ ਬਹੁਤ ਲੰਬੀ ਹੈ ਇੰਜਨ ਦੀ, ਜਿਹਦੇ ਕਰਕੇ ਇਹ ਇੰਜਨ ਦਬਦਾ ਨਹੀਂਗਾ ਬਿਲਕੁਲ।
ਯਾਨੀ ਕਿ ਮੋਡੀਫਿਕੇਸ਼ਨਾਂ ਕਰਵਾਉਣ ਦੇ ਅੱਜ ਦੇ ਸਮੇਂ ਦੇ ਵਿੱਚ ਕੋਈ ਜਿਹੜਾ ਚੱਲਿਆ ਜ਼ਮਾਨੇ ਦਾ ਦੌਰ ਚੱਲਿਆ ਹੋਇਆ ਅੱਜ ਕੱਲ ਮੋਡੀਫਿਕੇਸ਼ਨ ਕਰਵਾਉਣ ਦਾ।
ਬਿਲਕੁਲ ਲੋੜ ਹੀ ਨਹੀਂ ਜੀ। ਬਿਲਕੁਲ। 241 ਨੂੰ ਤਾਂ ਸਾਰੇ ਜਾਣਦੇ ਆ ਜੀ, 241 ਤੋਂ ਉੱਤੇ ਚੀਜ਼ ਹੈ ਜੀ।
ਹਾਂ ਬਿਲਕੁਲ ਜੀ।
ਇੰਜਨ ਉਹੀ ਹੈ, ਉਸੇ ਇੰਜਨ ਦੀ ਪਾਵਰ ਵਧਾਈ ਹੋਈ ਹੈ।
ਜੀ ਬਿਲਕੁਲ ਜੀ।
42 ਤੋਂ ਉਸ ਇੰਜਨ ਨੂੰ 46 ਕਰ ਦਿੱਤਾ ਗਿਆ ਤੇ ਉਹ 241 ਤਾਂ 50 ਹਾਰਸ ਪਾਵਰ ਦੇ ਟਰੈਕਟਰਾਂ ਨੂੰ ਨਹੀਂ ਨੇੜੇ ਲੱਗਣ ਦਿੰਦਾ, ਤੇ ਇਹਨੇ ਤਾਂ ਲੱਗਣ ਕੀ ਦੇਣਾ ਜੀ।
ਬਿਲਕੁਲ ਜ਼ੋਰ ਮਾਰਦਾ ਹੀ ਮਾਰਦਾ ਜੀ। ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ। ਤੇ ਜੇ ਬਾਈ ਜੀ ਆਪਾਂ ਇਹਦੀ ਲਿਫਟ ਕਪੈਸਿਟੀ ਦੀ ਗੱਲ ਕਰਦੇ ਹਾਂ ਤਾਂ ਕਿੰਨੀ ਲਿਫਟ ਕਪੈਸਿਟੀ ਹੈ ਇਹਦੇ 'ਚ?
ਇਹਦੀ 2000 kg ਦੀ ਲਿਫਟ ਕਪੈਸਿਟੀ ਹੈ ਜੀ ਇਹਦੀ।
ਜੀ ਬਾਈ। ਤੇ ਕਿਹੜੇ ਬਾਈ ਟਾਇਰਾਂ 'ਚ ਆ ਰਿਹਾ ਹੈ?
ਟਾਇਰ ਇਹਦੇ ਆਉਂਦੇ ਆ ਜੀ 14 9 28 ਦੇ ਜੀ ਮਗਰਲੇ ਟਾਇਰ, ਜਿਹੜੇ ਅਗਲੇ ਟਾਇਰ ਹੈ ਜੀ ਉਹ 8 18 ਦੇ ਆ ਜੀ।
ਜੀ। ਜੀ। ਜੀ।
ਫਿਰ ਇਹਦਾ ਜਿਹੜਾ ਮਗਰਲਾ ਹਿੱਸਾ ਜੀ, ਉਹ ਪਲੈਨਟਰੀ ਡਰਾਈਵ ਹੈ ਜੀ।
ਜੀ।
ਤੇਲ ਦੇ ਵਿੱਚ ਡੁੱਬੀਆਂ ਬ੍ਰੇਕਾਂ ਇਹਦੀਆਂ, ਪਲੈਨਟਰੀ ਡਰਾਈਵ ਹਿੱਸਾ ਜੀ ਇਹਦਾ।
ਜੀ।
ਫਿਰ ਜਿਹੜੀ ਸਾਰਿਆਂ ਤੋਂ ਵਧੀਆ ਫੀਚਰ ਹੈ ਇਹਦੇ, ਉਹ ਇਹ ਹੈ ਜੀ, ਤੁਸੀਂ 4 ਵੀਲ ਡਰਾਈਵ ਟਰੈਕਟਰ ਤਾਂ ਸਾਰੇ ਦੇਖੇ ਹੋਣੇ ਆ ਜੀ, ਠੀਕ ਹੈ ਜੀ, ਪਰ ਤੁਹਾਨੂੰ ਉਹਦੇ ਸਾਈਡ ਤੋਂ ਖੜ ਕੇ ਜੇ ਆਪਾਂ ਦੇਖਦੇ ਆ ਤਾਂ ਤੁਹਾਨੂੰ ਹਰੇਕ ਟਰੈਕਟਰ ਦੀ PTO shaft ਜਿਹੜੀ, ਸੌਰੀ, 4 ਵੀਲ ਦੀ ਸ਼ਾਫਟ ਹੈ, PTO shaft ਨਹੀਂ ਜੀ, 4 ਵੀਲ ਦੀ ਜਿਹੜੀ ਸ਼ਾਫਟ ਹੈ ਉਹ ਤੁਹਾਨੂੰ ਅਲੱਗ ਹੀ ਦਿਖਦੀ ਹੁੰਦੀ ਹੈ ਥੱਲੇ।
ਜੀ। ਬਿਲਕੁਲ ਜੀ। ਫੋਰ ਵੀਲਰ shaft ਹੁੰਦੀ।
ਪਰ ਇਹਦੀ ਤੁਹਾਨੂੰ ਜਿਹੜੀ ਸ਼ਾਫਟ ਹੈ ਉਹ ਅਲੱਗ ਨਹੀਂ ਦਿਖੂਗੀ। ਬਿਲਕੁਲ ਕੰਪਨੀ ਨੇ ਕੰਪੈਕਟ ਡਿਜ਼ਾਈਨ ਤਿਆਰ ਕੀਤਾ ਹੋਇਆ ਇਹਦਾ।
ਜਾਣੀ ਕਿ ਵਿੱਚ ਹੀ ਕਹਿ ਸਕਦੇ ਆ ਇੱਕ ਹਿਸਾਬ ਦੀ, ਇਦਾਂ ਲੱਗਦੀ ਹੈ ਕਿ ਜਿਵੇਂ ਵਿੱਚ ਹੀ, ਹਾਂ, ਵਿੱਚ ਦੀ ਆ ਰਹੀ ਆ।
ਵਿੱਚ ਦੀ ਹੈ ਜੀ।
ਬਈ ਤੇਲ ਦੀ ਜੇ ਆਪਾਂ ਗੱਲ ਕਰਦੇ ਆ, ਸਭ ਤੋਂ ਵੱਡਾ ਸਵਾਲ ਇਹੀ ਹੁੰਦਾ, ਕੋਈ ਕਹਿ ਦਿੰਦਾ ਘੰਟੇ ਦਾ ਇੰਨੇ ਲੀਟਰ ਖਾ ਜਾਂਦਾ ਜੀ ਵਾਹੀ ਤੇ, ਕੋਈ ਕਹਿ ਦਿੰਦਾ ਇੰਪਲੀਮੈਂਟ ਦੇ। ਆਹ ਸਿਸਟਮ ਕੀ ਹੁੰਦਾ ਬਈ, ਕਿੰਨਾ ਇਹਦੀ ਤੇਲ ਕਪੈਸਿਟੀ ਜਿਹੜੀ ਆ ਰਹੀ ਹੈ ਆਪਣੀ, ਕਿੰਨੀ ਐਵਰੇਜ ਕੱਢ ਰਹੇ ਆ?
4 ਤੋਂ 4.25 ਲੀਟਰ ਘੰਟੇ ਦਾ ਤੇਲ ਖਾਂਦਾ ਜੀ। ਬਾਕੀ ਇੰਪਲੀਮੈਂਟਸ ਤੇ ਵੀ ਡਿਪੈਂਡ ਕਰਦਾ ਤੇ ਡਰਾਈਵਰ ਤੇ ਵੀ ਡਿਪੈਂਡ ਕਰਦਾ ਜੀ।
ਇੰਪਲੀਮੈਂਟ ਤੇ ਡਿਪੈਂਡ ਕਰਦਾ ਕਿੱਦਾਂ ਦਾ ਆਪਾਂ ਪਾਉਂਦੇ ਆ। ਹਾਂ, ਤੇ ਬਈ ਜੇ ਔਨ ਰੋਡ ਆਪਾਂ ਇਹਦੀ ਚੈੱਕ ਕਰਦੇ ਆ, ਕੀ ਐਵਰੇਜ ਦਿੰਦਾ ਔਨ ਰੋਡ?
ਤੇ ਔਨ ਰੋਡ ਇਹ 10 ਦੀ ਐਵਰੇਜ ਦਿੰਦਾ ਜੀ ਬੜੇ ਆਰਾਮ ਨਾਲ।
10 ਦੀ ਐਵਰੇਜ ਹੈ,
ਹਾਂਜੀ, ਜੇ ਤੁਸੀਂ ਸਲੋ RPM ਤੇ ਲੈ ਕੇ ਆਉਣਾ ਤਾਂ 12 ਪਲੱਸ ਵੀ ਕਰ ਜਾਂਦਾ।
12 ਪਲੱਸ ਵੀ ਕਰ ਜਾਂਦਾ।
ਹਾਂਜੀ,
ਬਾਕੀ ਫਿਰ ਉਹ ਡਰਾਈਵਰ ਤੇ ਡਿਪੈਂਡ ਕਰਦਾ।
ਡਰਾਈਵਰ ਦੇ ਉਹ ਤਾਂ ਹੈਗੀ ਹੈ ਜੀ। ਹਾਂਜੀ,
ਤੇ ਹੋਰ ਬਾਈ ਜੀ ਕੀ ਖਾਸ ਆ ਦੂਜਿਆਂ ਨਾਲੋਂ ਇਹਦੇ ਚ, ਉਹ ਵੀ ਆਪਾਂ ਦੱਸੋ ਕਿਸਾਨ ਭਰਾਵਾਂ ਨੂੰ ਆਪਾਂ ਜਾਣਕਾਰੀ ਜਿਹੜੀ ਇਹਦੀ।
ਮੇਨ ਚੀਜ਼ ਇਹ ਹੈ ਜੀ, ਇਹ ਟਰੈਕਟਰ ਜਿਹੜਾ ਹੈਗਾ ਨਾ, ਇਹ ਬਿਲਕੁਲ ਵੀ ਜਿਹੜੀ ਇਹਦੇ 'ਚ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ ਆਉਂਦੀ।
ਜੀ ਬਾਈ।
ਫਿਰ ਜਿਹੜੀ ਕੰਪਨੀ ਹੈ ਇਹਦੀ ਜਿਹੜੀ ਗਾਰੰਟੀ ਦਿੰਦੀ ਹੈ ਉਹ 2 ਸਾਲ ਦੀ ਤਾਂ ਕੰਪਨੀ ਗਾਰੰਟੀ ਦਿੰਦੀ ਹੈ। ਜੇ ਕਸਟਮਰ ਨੇ 2 ਸਾਲ ਹੋਰ ਦੀ ਗਾਰੰਟੀ ਲੈਣੀ ਹੈ ਤਾਂ ਕੰਪਨੀ ਈਵਨ ਕਿ ਐਕਸਟੈਂਡਡ ਵਾਰੰਟੀ ਵੀ ਦਿੰਦੀ ਹੈ। ਕਸਟਮਰ 4 ਸਾਲ ਦੀ ਅਨਲਿਮਟਿਡ ਘੰਟਿਆਂ ਦੀ ਗਾਰੰਟੀ ਲੈ ਸਕਦਾ ਜੀ।
ਬਾਈ ਜੀ ਇੱਕ ਕਈ ਮੈਂ ਅੱਗੇ ਵੀਡੀਓ ਜਦੋਂ ਆਪਣੀ ਕੀਤੀ ਇੱਕ ਟਰੈਕਟਰ ਦੀ, ਕਮੈਂਟ ਆਇਆ ਥੱਲੇ ਭਰਾ ਦਾ, ਕਿਸਾਨ ਭਰਾ ਹੀ ਹੋਣਾ, ਉਹ ਕਹਿੰਦਾ ਕਿ ਯਾਰ ਸਪੇਅਰ ਪਾਰਟ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਲਈ ਕੰਪਨੀ ਦਾ ਕੀ ਬਈ ਪ੍ਰੋਸੈਸ ਆ?
ਸਪੇਅਰ ਪਾਰਟ ਦੀ ਤਾਂ ਕੋਈ ਦਿੱਕਤ ਨਹੀਂ ਜੀ, ਕਿਉਂਕਿ ਕੰਪਨੀ ਕੀ ਕਰਦੀ ਹੈ, ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਰੀਜ਼ ਲਾਂਚ ਕਰਤੀ ਜੀ, ਸਮਾਨ ਇਦਾਂ ਦਾ ਜੀ ਉਹ ਸਾਰੇ 41 ਤੋਂ ਲੈ ਕੇ 54 ਤੱਕ ਉਹੀ ਸਮਾਨ ਲੱਗਣਾ ਹੈ, ਸੇਮ ਜਿਹਾ ਸਮਾਨ ਹੁੰਦਾ, ਉਹ ਕੋਈ ਦਿੱਕਤ ਨਹੀਂ ਜੀ।
ਜੀ ਬਾਈ, ਯਾਨੀ ਕਿ ਸੇਮ ਜਿਹੀ ਸਮਾਨ ਆਪਾਂ ਕਹਿ ਸਕਦੇ ਹਾਂ।
ਸਮਾਨ ਹੈ ਜਿਹੜਾ ਆਪਣੇ ਕੋਲੇ ਫਰੀਦਕੋਟ ਏਜੰਸੀ ਦੇ ਵਿੱਚ ਸਾਰਾ ਅਵੇਲੇਬਲ ਹੈ ਜੀ।
ਜੀ ਬਾਈ। ਤੇ ਬਾਈ ਜੀ ਇੱਕ ਵਾਰੀ ਫਿਰ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਜਿਹੜੇ ਭਰਾ ਆਪਣੀ ਵੀਡੀਓ ਦੇਖਣ ਜੁੜਨਾ ਚਾਹਣ ਜਾਂ ਡੈਮੋ ਵਗੈਰਾ ਕੋਈ ਲੈਣਾ ਚਾਹਣ ਤਾਂ ਆਪਣੇ ਨਾਲ ਜ਼ਰੂਰ।
ਹਾਂਜੀ ਬਿਲਕੁਲ। ਹਾਂਜੀ, ਆਪਣਾ ਮੋਬਾਈਲ ਨੰਬਰ ਹੈ ਜੀ 98725-00851।
ਦੁਬਾਰਾ ਇੱਕ ਵਾਰੀ ਫਿਰ।
ਹਾਂਜੀ, ਮਠਾੜੂ ਇੰਟਰਪ੍ਰਾਈਜਜ ਫਰੀਦਕੋਟ। ਮੋਬਾਈਲ ਨੰਬਰ ਦੁਬਾਰਾ ਬੋਲ ਦਿੰਦਾ ਜੀ, 98725-00851।
ਸੋ ਦੋਸਤੋ, ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਆਪਾਂ ਇੱਕ ਨਵੀਂ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।